ਇਸ ਵਕਤ ਦੀ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸਸਪੈਂਡ DIG ਭੁੱਲਰ ਦੇ ਮਾਮਲੇ ਦੇ ਵਿੱਚ ਹੁਣ ਨਵਾਂ ਜਿਹੜਾ ਕਿ ਮੋੜ ਆਇਆ। ਤਾਂ ਤੁਹਾਨੂੰ ਦੱਸ ਦਈਏ ਕਿ CBI ਦੇ ਹੱਥ ਇੱਕ ਵੱਡੀ ਹੋਰ ਸਫਲਤਾ ਜਿਹੜੀ ਹੈ ਉਹ ਲੱਗੀ ਹੈ। ਤਾਂ ਇਸ ਮਾਮਲੇ ਦੇ ਵਿੱਚ CBI ਨੂੰ ਸਸਪੈਂਡ DIG ਭੁੱਲਰ ਦੇ ਕਰੀਬੀ ਦਾ ਰਿਮਾਂਡ ਜਿਹੜਾ ਕਿ ਉਹ ਮਿਲਿਆ। ਤਾਂ CBI team ਵੱਲੋਂ ਦਾਇਰ ਅਰਜ਼ੀ ਤੇ ਜਿਹੜੀ ਕਿ ਸੁਣਵਾਈ ਹੋਈ ਸੀ, ਤਾਂ ਇਸ ਮਾਮਲੇ ਦੇ ਵਿੱਚ ਮੁਲਜ਼ਮ ਕ੍ਰਿਸ਼ਨੂ ਸ਼ਾਰਦਾ ਦਾ ਅਦਾਲਤ ਨੇ 9 ਦਿਨਾਂ ਦਾ ਰਿਮਾਂਡ ਜਿਹੜਾ ਕਿ ਉਹ ਦਿੱਤਾ। ਤੇ ਮਿਲੀ ਜਾਣਕਾਰੀ ਦੇ ਮੁਤਾਬਕ ਡਾਇਰੀ ਤੇ 100 GB chat data ਦੇ ਵਿੱਚੋਂ ਹੋਰ ਵੀ ਸਬੂਤ ਦੇ ਵਿੱਚੋਂ ਖੁਲਾਸੇ ਹੋਣ ਦੀ ਸੰਭਾਵਨਾ ਜਿਹੜੀ ਕਿ ਉਹ ਜਤਾਈ ਜਾ ਰਹੀ ਹੈ। ਤਾਂ ਸਸਪੈਂਡ DIG ਭੁੱਲਰ ਦੇ ਮਾਮਲੇ ਦੇ ਵਿੱਚ CBI ਦੇ ਇੱਕ ਹੱਥ ਵੱਡੀ ਹੋਰ ਸਫਲਤਾ ਲੱਗੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ CBI ਨੂੰ ਸਸਪੈਂਡ DIG ਦੇ ਭੁੱਲਰ ਦਾ ਜੋ ਕਿ ਕਰੀਬੀ ਹੈ, ਤਾਂ ਉਸ ਦਾ ਰਿਮਾਂਡ ਜਿਹੜਾ ਕਿ ਅਦਾਲਤ ਨੇ CBI ਨੂੰ ਦਿੱਤਾ ਹੈ। ਤਾਂ 9 ਦਿਨਾਂ ਦਾ ਰਿਮਾਂਡ ਜਿਹੜਾ ਕਿ ਮੁਲਜ਼ਮ ਕ੍ਰਿਸ਼ਨੂ ਸ਼ਾਰਦਾ ਦਾ ਅਦਾਲਤ ਵੱਲੋਂ ਦਿੱਤਾ ਗਿਆ। ਤਾਂ ਇਸ ਮਾਮਲੇ ਵਿੱਚ ਹੋਰ ਖੁਲਾਸੇ ਹੋਣ ਦੀ ਸੰਭਾਵਨਾ ਹੈ। ਮਿਲੀ ਡਾਇਰੀ ਤੇ 100 GB chat data ਤੇ ਹੋਰ ਜਿਹੜੇ ਸਬੂਤ CBI ਦੇ ਹੱਥ ਲੱਗੇ ਨੇ।